ਮੇਰਾ ਰੋਈ ਜਾਈਏ ਨਾ ਤੇ ਰੋਇਆਂ ਵੀ ਗੁਜ਼ਾਰਾ ਨਹੀਂ ਹੁੰਦਾ ਹੁੰਦਾ।
ਹਾਂ ਹਾਂ
ਹੁਣ ਅਸੀਂ ਦੇਖ ਆ ਜਿਹੜੇ ਅਸੀਂ ਕੰਮ ਕਰਨ ਵਾਲੇ ਹਾਂ, ਆਪਦਾ ਟਾਈਮ ਪਾਸ ਕਰਨ ਵਾਲੀ ਗੱਲ।
ਨਹੀਂ ਕਰਨ ਵਾਲੇ ਆ। ਹਾਂ, ਪਰ ਬੰਨ੍ਹ ਨੂੰ ਫਿਰ ਵੀ ਬਚਾ ਰਹੇ ਆ ਤੁਸੀਂ।
ਹਾਂ, ਸਾਡੀਆਂ ਬਚਾ ਰਹੇ ਹਾਂ, ਬਚਾ ਰਹੇ ਹਾਂ।
ਹਾਂ
ਹੁਣ ਸਾਡੇ ਤਾਂ ਘਰ ਵਿੱਚ ਇੱਦਾਂ ਵਾ ਵੀ ਜਾ ਕੇ ਦੇਖੋ ਕਿਤੇ ਪਾਣੀ ਅੰਦਰ ਵੀ ਤੇ ਬਾਹਰ ਵੀ, ਐਂ ਕਮਰੇ 'ਚ ਹੋਏ ਪਏ ਸਾਰੇ।
ਹੂੰ ਕਿ ਇੱਕ ਭਾਵਕ ਤਸਵੀਰ ਜਿਹੜੀ ਆ ਤੁਸੀਂ ਦੇਖ ਸਕਦੇ ਹੋ ਕਿ ਦੁੱਖ ਵੀ ਆ ਤੇ ਦੂਜੇ ਪਾਸੇ ਦਰਿਆ ਵੀ ਡਰਾ ਰਿਹਾ ਕਿ ਕਿ ਆ ਕੋਠਾ ਇੱਕ ਮੋਟਰ ਵਾਲਾ ਜਾਂ ਕੋਈ ਹੋਰ ਆ, ਉਹ ਡੁੱਬਿਆ ਪਿਆ ਵਾ, ਉੱਤੇ ਘਾਹ ਉੱਗਿਆ ਹੋਇਆ ਵਾ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਕਿਸੇ ਵੇਲੇ ਵੀ ਇਸ ਬੰਨ੍ਹ ਦੇ ਵਿੱਚੋਂ ਖੁੱਡ ਪੈ ਸਕਦੀ ਆ। ਜਿੱਥੇ ਇੱਕ ਪਾਸੇ ਦਰਿਆ ਬਿਆਸ ਨੇ ਤਬਾਹੀ ਮਚਾਈ ਹੋਈ ਆ, ਦੂਜੇ ਪਾਸੇ ਘੱਗਰ ਨੇ ਮਚਾਈ ਹੋਈ ਆ ਤੇ ਤੀਜੇ ਪਾਸੇ ਰਾਵੀ ਨੇ ਮਚਾਈ ਹੋਈ ਆ, ਤੇ ਜਿੱਥੇ ਚੌਦਾਂ ਸੌ ਤੋਂ ਪੰਦਰਾਂ ਸੌ ਪਿੰਡ ਜਿਹੜੇ ਹੜ੍ਹ ਪ੍ਰਭਾਵਿਤ ਹੋ ਚੁੱਕੇ ਨੇ, ਤੇ ਅਸੀਂ ਖੜੇ ਆ ਸਤਲੁਜ ਦਰਿਆ ਦੇ ਉੱਤੇ, ਤੇ ਸਤਲੁਜ ਦਰਿਆ ਵੀ ਆਪਣੇ ਤੇਵਰ ਦਿਖਾਉਣ ਲੱਗ ਪਿਆ। ਹੁਣੇ ਹੁਣੇ ਖਬਰ ਮਿਲੀ ਆ ਕਿ ਮੰਨੂ ਮਾਛੀ, ਜੋ ਕਿ ਫਿਰੋਜ਼ਪੁਰ ਜ਼ਿਲ੍ਹੇ ਦਾ ਪਿੰਡ ਆ, ਪਰ ਉਹ ਲੱਗਦਾ ਜਲੰਧਰ ਜ਼ਿਲ੍ਹਾ ਤੇ ਸੁਲਤਾਨਪੁਰ ਲੋਧੀ ਹਲਕੇ ਦੇ ਨਾਲ ਨਾਲ ਤਰਨ ਤਾਰਨ, ਚਾਰ ਜਿਹੜੇ ਇੱਕ ਜਗ੍ਹਾ ਤੇ ਇਕੱਠੇ ਹੋ ਜਾਂਦੀ ਹੈ, ਜਿਹੜੀ ਇਹ ਜਗ੍ਹਾ ਹੱਦਬੰਦੀ ਹੋ ਜਾਂਦੀ ਆ, ਉੱਥੋਂ ਬੰਨ੍ਹ ਟੁੱਟਣ ਕਾਰਨ ਸਤਲੁਜ ਨੇ ਵੀ ਤਬਾਹੀ ਮਚਾਉਣੀ ਸ਼ੁਰੂ ਕੀਤੀ। ਅਸੀਂ ਇਸ ਟਾਈਮ ਖੜ੍ਹੇ ਹਾਂ ਜਿੱਥੇ ਦੋ ਹਜ਼ਾਰ ਉੱਨੀ ਦੇ ਵਿੱਚ ਬੰਨ੍ਹ ਟੁੱਟਾ ਸੀ ਤੇ ਦੋ ਹਜ਼ਾਰ ਤੇਈ ਦੇ ਵਿੱਚ ਬੰਨ੍ਹ ਟੁੱਟਾ ਸੀ, ਤੇ ਸਤਲੁਜ ਦਰਿਆ ਦਾ ਆਰਜੀ ਬੰਨ੍ਹ ਟੁੱਟਣ ਕਾਰਨ ਇੱਥੇ ਜਿਹੜੀਆਂ ਕਿਸਾਨਾਂ ਦੀਆਂ ਫਸਲਾਂ, ਲੋਕਾਂ ਦੇ ਘਰ ਜਿਹੜੇ ਉਹ ਢਾਹ ਢੇਰੀ ਹੋ ਰਹੇ ਨੇ, ਤੇ ਲੋਕ ਆਪ ਮੁਹਾਰੇ ਜਿਹੜੇ ਆ ਉਹ ਬੰਨ੍ਹ ਨੂੰ ਬੰਨ੍ਹਣ ਦੀ ਕੋਸ਼ਿਸ਼ ਕਰ ਰਹੇ। ਦੂਜੇ ਪਾਸੇ ਸਤਲੁਜ ਦਰਿਆ ਨੂੰ ਇਸ ਟਾਈਮ ਬੰਨ੍ਹ ਬਚਾਉਣ ਵਾਲੇ ਨਰੇਗਾ, ਜੋ ਕਿ ਯੋਧੇ ਮੈਂ ਕਹਿ ਸਕਦਾ, ਉਹ ਯੋਧੇ ਨਰੇਗਾ ਜਿਹੜੇ ਕਿ ਜਿਨ੍ਹਾਂ ਨੂੰ ਪਤਾ ਨਹੀਂ ਪੈਸੇ ਮਿਲਦੇ ਜਾਂ ਨਹੀਂ ਮਿਲਦੇ, ਤਿੰਨੀ ਮਹੀਨੇ ਚਾਰ ਮਹੀਨੇ, ਪਰ ਇਸ ਬੰਨ੍ਹ ਨੂੰ ਬਚਾਉਣ ਤੇ ਦਿਨ ਰਾਤ ਲੱਗੇ ਹੋਏ ਨੇ। ਮੈਂ ਦੇਖਦਾ ਮਾਤਾਵਾਂ ਆਪਣੀਆਂ ਨਰੇਗਾ ਦੇ ਅਧੀਨ ਇਹ ਜ਼ਰੂਰ ਲੱਗੇ ਹੋਏ ਨੇ। ਆਓ ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਮਾਤਾ ਜੀ, ਕਿੰਨੇ ਦਿਨ ਹੋ ਗਏ ਤੁਸੀਂ ਲਗਾਤਾਰ ਲੱਗ ਰਹੇ ਹੋ ਔਰ ਅੱਖਾਂ ਦੇ ਵਿੱਚ ਹੰਝੂ ਵੀ ਆ?
ਜੋ ਹੋਣੇ ਹੀ ਆ, ਜਦੋਂ ਹਾਲਤਾਂ ਇੱਦਾਂ ਦੀਆਂ ਸਾਡੀਆਂ ਤਾਂ ਹੋਣੇ ਆ, ਹੋਰ ਕੀ।
ਹੂੰ ਹਾਂ
ਸਾਨੂੰ ਅਵ ਦਿਨ ਹੋ ਗਏ ਦਾ ਅੱਠ ਸੱਤ ਦਿਨ ਲੱਗਿਆ ਨੂੰ ਹੋ ਗਏ, ਬਸ ਇੱਦਾਂ ਹੀ ਆ।
ਹਾਂ ਦਿਖਾ, ਹਾਂ
ਤੇ ਬਸ ਜਿੱਦਾਂ
ਹੰਝੂ ਦਿਖਾ। ਹਾਂ
ਪਾਣੀਆਂ ਦੇ ਵਿੱਚ ਹੀ ਉਮਰ ਸਾਡੀ ਤੇ ਲੰਘ ਗਈ ਆ।
ਹੂੰ
ਹੁਣ ਵੀ ਰਾਤ ਦਿਨੇ ਬਹਿ ਕੇ ਰਾਤ ਨੂੰ ਕੱਢੀ ਦੀ ਵੀ ਪਤਾ ਨਹੀਂ ਵੀ ਕਿੱਥੋਂ ਆਵਾਜ਼ ਪੈ ਜਾਣੀ ਆ ਵੀ ਪਾਣੀ ਆ ਗਿਆ।
ਹੂੰ ਹੂੰ ਪੈਸੇ ਵੀ ਮਿਲਦੇ ਆ ਤੇ ਜਾਂ ਤੁਸੀਂ ਇੱਦਾਂ ਸੇਵਾ ਦੇ ਵਿੱਚ ਹੀ ਲੱਗੇ ਹੋਏ ਆ ਜੀ?
ਹੈਂ, ਮਿਲਦੇ ਨੇ ਅਜੇ ਨਹੀਂ ਮਿਲਦੇ।
ਕਿੰਨਾ ਚਿਰ ਹੋ ਗਿਆ ਮਿਲਦੇ?
ਮੈਂ
ਤੁਸੀਂ ਪੈਸੇ ਵੀ ਨਹੀਂ ਮਿਲਦੇ, ਹੜ੍ਹਾਂ ਦੀ ਮਾਰ ਹੋਈ ਤਾਂ ਵੀ ਤੁਹਾਡੇ ਰੋ ਵੀ ਰਹੇ ਆ ਤੇ ਨਾਲ ਹੱਸ ਵੀ ਰਹੇ ਆ।
ਹੱਸ ਹੋਰ ਕੀ ਕਰੀਏ ਹੁਣ? ਜੇ ਹੁਣ ਬੇਟਾ ਮੇਰੀ ਗੱਲ ਸੁਣ, ਨਿਰਾ ਰੋਈ ਜਾਈਏ ਨਾ ਤੇ ਰੋਇਆਂ ਵੀ ਗੁਜ਼ਾਰਾ ਨਹੀਂ ਹੁੰਦਾ ਹੁੰਦਾ।
ਹਾਂ ਹਾਂ
ਹੁਣ ਅਸੀਂ ਦੇਖ ਆ ਜਿਹੜੇ ਅਸੀਂ ਕੰਮ ਕਰਨ ਵਾਲੇ ਹਾਂ, ਆਪਦਾ ਟਾਈਮ ਪਾਸ ਕਰਨ ਵਾਲੀ ਗੱਲ।
ਨਹੀਂ ਕਰਨ ਵਾਲੇ ਆ। ਹਾਂ, ਪਰ ਬੰਨ੍ਹ ਨੂੰ ਫਿਰ ਵੀ ਬਚਾ ਰਹੇ ਆ ਤੁਸੀਂ।
ਹਾਂ, ਸਾਡੀਆਂ ਬਚਾ ਰਹੇ ਹਾਂ, ਬਚਾ ਰਹੇ ਹਾਂ।
ਹਾਂ
ਹੁਣ ਸਾਡੇ ਤਾਂ ਘਰ ਵਿੱਚ ਇੱਦਾਂ ਵਾ ਵੀ ਜਾ ਕੇ ਦੇਖੋ ਕਿਤੇ ਪਾਣੀ ਅੰਦਰ ਵੀ ਤੇ ਬਾਹਰ ਵੀ, ਐਂ ਕਮਰੇ 'ਚ ਹੋਏ ਪਏ ਸਾਰੇ, ਕੋਈ ਹਾਲ ਨਹੀਂ ਗਾ।
ਹੂੰ
ਹਾਂ ਹਾਂ ਕਰੋ।
ਚਲੋ ਸਾਡੇ ਨਾਲ ਹੋਰ ਵੀ ਮਾਤਾਵਾਂ ਨੇ। ਤੁਸੀਂ ਉਮਰ ਦੇਖ ਸਕਦੇ ਹੋ, ਇਸ ਉਮਰ ਦੇ ਵਿੱਚ ਵੀ ਇਸ ਦਰਿਆ ਸਤਲੁਜ ਦੇ ਬੰਨ੍ਹ ਨੂੰ ਨੱਥ ਪਾਈ ਹੋਈ ਆ। ਮੈਂ ਇਹ ਕਹਿ ਸਕਦਾ ਇਹ ਨਰੇਗਾ ਵਾਲੇ ਯੋਧੇ ਨੇ, ਪਰ ਇਹਨਾਂ ਦੇ ਹਾਲਾਤ ਦੇਖਦੇ ਆ ਕਿ ਹਾਂ ਵੀ ਕਿਸ ਤਰ੍ਹਾਂ ਦੇ ਹਾਲਾਤ ਨੇ, ਪੈਸੇ ਮਿਲਦੇ ਜਾਂ ਨਹੀਂ ਮਿਲਦੇ, ਜਾਂ ਰਾਤ ਦਿਨ ਉਹਨਾਂ ਵੱਲੋਂ ਦੱਸਿਆ ਗਿਆ ਕਿ ਪੈਸੇ ਨਹੀਂ ਮਿਲੇ। ਬਾਕੀ ਇਹਨਾਂ ਨਾਲ ਵੀ ਕਰਦੇ ਨੇ।
ਹਾਂਜੀ।
ਕਿੱਦਾਂ ਮਾਤਾ ਜੀ, ਇਸ ਉਮਰ ਦੇ, ਇਹ ਉਮਰ ਕੰਮ ਕਰਨ ਵਾਲੀ ਤਾਂ ਨਹੀਂ, ਫਿਰ ਤੁਸੀਂ ਦਿਨ ਰਾਤ ਲੱਗੇ ਹੋਏ ਆ?
ਹਾਂਜੀ ਹਾਂਜੀ। ਹਾਂਜੀ, ਨਹੀਂ ਜੀ, ਹਾਂਜੀ। ਹਾਂਜੀ ਹਾਂਜੀ, ਕ- ਕ- ਕਾਕਾ ਵੀ ਮੇਰਾ ਤੇ ਹੈ ਮੁੱਕਾ ਹੈ, ਤਿੰਨ ਗੁੱਡੀਆਂ ਮੇਰੀ ਨੂੰਹ ਕੋ।
ਹਾਂ,
ਮੇਰੇ ਘਰ ਵਾਲੇ ਮੁੱਕਾ ਹੈ ਤੇ ਉਹ ਦਿਹਾੜੀ ਕਰੀ ਤੇ ਪੁੱਤ ਉਹ ਖਾਈ ਤੇ ਉਹ ਵੀ ਨਹੀਂ ਟਾਈਮ ਸਿਰ ਮਿਲਣੇ ਤੇ ਕਿੱਥੋਂ ਖਾਈਏ ਦੱਸੋ।
ਕਿੰਨਾ ਚਿਰ ਹੋ ਗਿਆ ਪੈਸੇ ਮਿਲੇ ਨੂੰ?
ਚਾਰ ਮਹੀਨੇ ਪੰਜ ਹੋ ਚੱਲੇ ਸਾਨੂੰ ਇਹ ਕੰਮ ਕੀਤਾ ਨੂੰ, ਮੁੜ ਕੇ ਪੈਸੇ ਨਹੀਂ ਦਿੱਤੇ ਉਹਨਾਂ ਨੇ।
ਚਾਰ ਪੰਜ ਮਹੀਨੇ ਤੋਂ ਕਿੱਦਾਂ ਘਰ ਦਾ ਗੁਜ਼ਾਰਾ ਹੁੰਦਾ? ਦੂਜੇ ਪਾਸੇ ਦਰਿਆ ਨੇ ਡਰਾਇਆ ਹੋਇਆ ਤੁਹਾਨੂੰ ਕਿ ਬੰਨ੍ਹ ਟੁੱਟ ਗਿਆ, ਤੇ ਆ ਪਿੰਡ ਦਿਖਾ ਸਕਦੇ ਆ, ਇਹ ਪਿੰਡ ਸਾਰਾ ਪਿਛਲੀ ਵਾਰ ਵੀ ਡੁੱਬ ਗਿਆ ਸੀਗਾ।
ਤੇ ਕੀ ਕਰੀਏ, ਏਦਾਂ ਹੀ। ਹਾਂ, ਹੋਰ। ਹਾਂਜੀ ਹਾਂਜੀ। ਹਾਂਜੀ ਫਿਰ। ਹਾਂਜੀ ਹਾਂਜੀ, ਲੀੜਾ ਲੱਤਾ ਵੀ ਸਾਰਾ ਭਿੱਜਾ ਪਿਆ। ਹਾਂਜੀ, ਸਾਰਾ ਲੀੜਾ ਲੱਤਾ ਭਿੱਜਾ ਪਿਆ, ਨਿਆਣੇ ਦੇਖੋ ਵਿਚਾਰੇ ਏਦਾਂ ਤੁਰੇ ਫਿਰਦੇ ਵਿਚਾਰੇ, ਕੀ ਕਰ।
ਨਹੀਂ ਕਮਾਉਣ ਵਾਲਾ ਕੋਈ ਨਹੀਂ ਕਰਦੇ ਜੀ, ਆਪ ਹੀ ਨਰੇਗਾ ਦੇ ਵਿੱਚ ਲਾ ਕੇ।
ਕੋਈ ਨਹੀਂ ਕਹੇ ਨਹੀਂ ਪੁੱਤ, ਪੁੱਛ ਰਹਾ। ਹਾਂਜੀ, ਨਹੀਂ ਮੈਂ ਆਪਦੀ ਦਿਹਾੜੀ ਦੱਪਾ ਕਰਦੀ ਆ, ਨਰੇਗਾ 'ਚ ਲੱਗਦੀ ਆ, ਉਹਨਾਂ ਨੂੰ ਸੁਣਦੀ ਕਰ।
ਹੁਣ ਚਾਰ ਮਹੀਨੇ ਹੋ ਗਏ ਤੁਸੀਂ ਕਹਿੰਦੇ ਪੈਸੇ ਨਹੀਂ ਆਏ, ਫਿਰ ਕਿੱਦਾਂ ਸਾਰਦੇ?
ਹਾਂਜੀ, ਨਹੀਂ ਆਏ।
ਉੱਪਰਲੇ ਬੰਨੇ ਸੌਦਾ ਵੀ ਲਿਆਉਣਾ, ਜੇਕਰ ਪਾਣੀ ਟੁੱਟ ਗਿਆ, ਬੰਨ੍ਹ ਟੁੱਟ ਗਿਆ, ਮੁਸ਼ਕਲਾਂ ਦਾ
ਹਾਂਜੀ ਹਾਂਜੀ। ਹਾਂ, ਫਿਰ ਦਿਹਾੜੀ ਦੱਪਾ ਪਹਿਲਾਂ ਕਰੀਦਾ ਸੀਗਾ ਤੇ ਉਹ ਖਾਈਦਾ ਸੀਗਾ, ਫਿਰ ਮੱਕੀ ਸੀ ਉਹ ਦਿਹਾੜੀ ਕਰ ਜਾਣਾ ਖਾਣਾ। ਹੁਣ ਆਪ ਹੜ੍ਹ ਆ ਗਿਆ।
ਹਾਂ,
ਹਾਂ, ਹੁਣ ਆ ਨਰੇਗਾ 'ਚ ਲੱਗੇ ਹੋਏ।
ਨਰੇਗਾ ਦੇ ਵਿੱਚ ਤੁਸੀਂ ਕਹਿੰਦੇ ਪੈਸੇ ਨਹੀਂ ਮਿਲ ਰਹੇ, ਫਿਰ
ਪੈਸੇ ਜਿਹੜੇ ਪਹਿਲਾਂ ਦਾ ਕੰਮ ਕੀਤਾ ਪਾਣੀ ਤੋਂ ਪਹਿਲਾਂ, ਉਹ ਵੀ ਨਹੀਂ ਮਿਲੇ।
ਪਹਿਲਾਂ ਜਿਹੜਾ ਕੰਮ ਕੀਤਾ ਉਹ ਨੀ ਲੱਭਾ ਨਾ, ਉਹ ਨੀ ਲੱਭੇ ਤਾਂ ਕੱਲ੍ਹ ਦੇ ਪਰ ਪਰਸੋਂ ਦੇ ਫੇਰ ਇੱਥੇ ਲੱਗੇ ਹੋਏ ਆ।
ਤੇ ਇੱਥੇ ਲੱਗੇ ਹੋਏ।
ਹੋਰ ਚੱਲ ਉਹ ਵੀ ਨੀ ਮਿਲੇ ਸਾਨੂੰ, ਕਿੱਥੋਂ ਖਾਈਏ?
ਉਹ ਵੀ ਨਹੀਂ ਮਿਲ, ਫਿਰ ਕਿਉਂ ਲੱਗੇ, ਫਿਰ ਕਿਉਂ ਲੱਗੇ?
ਫੇਰ ਕੀ ਕਰੀਏ, ਕਿੱਥੋਂ ਖਾਈਏ ਪੁੱਤ ਹੁਣ? ਕੀ ਕਰੀਏ?
ਚਲੋ ਅਸੀਂ ਕਹਿੰਦੇ ਵੀ ਕਦੇ ਤੇ ਆਪੇ ਕਰਨਗੇ ਨਾ, ਆਸਰਾ ਵੀ ਦੇਣਗੇ ਹੀ, ਦੇਣਗੇ ਹੀ ਜਿਹੜਾ ਹੈਗਾ।
ਕਦੀ ਤਾਂ ਆਉਂਦੇ, ਹਾਂਜੀ, ਦੇਣ ਦੇ ਹੀ ਹਨਾ ਕੰਮ ਕਰੀ ਜਾਂਦੇ।
ਤੁਸੀਂ ਦੇਖਿਆ ਕਿ ਪਤੀ ਦੀ ਵੀ ਮੌਤ ਹੋ ਚੁੱਕੀ ਆ, ਬੇਟੇ ਦੀ ਵੀ ਮੌਤ ਹੋ ਚੁੱਕੀ ਆ, ਨੌ ਦੇ ਤਿੰਨ ਬੇਟੀਆਂ ਨੇ ਇਹਨਾਂ ਦੀਆਂ ਪੋਤੀਆਂ।
ਹਾਂਜੀ ਹਾਂਜੀ
ਹੋਰ ਕੌਣ ਆ ਘਰ ਦੇ ਵਿੱਚ ਪਰਿਵਾਰ 'ਚ?
ਹਾਂਜੀ। ਕੋਈ ਵੀ ਨਹੀਂ ਜੀ, ਹੋਰ ਸਾਡੇ ਅਸੀਂ ਹਾਂ। ਹਾਂ ਹਾਂਜੀ ਹਾਂਜੀ, ਤੇ ਮੈਂ ਹਾਂ, ਤਿੰਨ ਪੋਤੀਆਂ ਵਾਂ, ਇੱਕ ਮੈਂ ਹਾਂ।
ਨੌ ਤੇ ਪੋਤੀਆਂ, ਤਿੰਨ ਪੋਤੀਆਂ। ਹਾਂ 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 ਮੈਂ ਕੈਮਰਾਮੈਨ ਨੂੰ ਦਿਖਾਊਂਗਾ ਕਿ ਇੱਕ ਭਾਵੁਕ ਤਸਵੀਰ ਜਿਹੜੀ ਆ ਤੁਸੀਂ ਦੇਖ ਸਕਦੇ ਹੋ ਕਿ ਦੁੱਖ ਵੀ ਆ ਤੇ ਦੂਜੇ ਪਾਸੇ ਦਰਿਆ ਵੀ ਡਰਾ ਰਿਹਾ।
ਏਦਾਂ ਹੀ ਆ ਬੇਟਾ।
ਹਾਂਜੀ।
ਕੀ ਕਹਿਣਾ ਜੀ?
ਅਸੀਂ ਤਾਂ ਇਹੋ ਹੀ ਕਹਿਣਾ ਚਾਹੁੰਦੇ ਹਾਂ ਵੀ ਜਿੱਦਾਂ ਅਸੀਂ ਕੰਮ ਤੇ ਆਈਦਾ ਵਾ ਵੀ ਸਾਨੂੰ ਨਹੀਂ ਇਹ ਵਾਕਿਆ ਹੀ ਚਾਰ ਮਹੀਨੇ ਹੋ ਗਏ ਆ ਤੇ ਨਹੀਂ ਪੈਸੇ ਦਿੰਦੇ। ਫੇਰ ਵੀ ਅਸੀਂ ਪਾਣੀ ਵੇਖ ਕੇ ਸਾਰੀ ਪਿੰਡ ਦੇ ਨਾਲ ਅਸੀਂ ਨਰੇਗਾ 'ਚ ਵਾਕਿਆ ਹੀ ਕੰਮ ਕਰੀਦਾ ਵਾ, ਤਾਂ ਅਸੀਂ ਪਿੰਡ ਦੇ ਨਾਲ ਅਸੀਂ ਫੇਰ ਵੀ ਹਿੱਤ ਨਹੀਂ ਕੀਤੀ। ਅਸੀਂ ਫੇਰ ਵੀ ਸਵੇਰ ਦੇ ਪੰਜ ਚਾਰ ਦਿਨ ਹੋ ਗਏ ਕਹੀਆਂ ਲੈ ਕੇ ਆਉਣ ਡਈਆਂ।
ਕੌਣ ਵਾ ਤੁਹਾਡੇ ਇੰਚਾਰਜ ਜਿਹੜੇ ਮਤਲਬ ਕਿ ਪੈਸੇ ਪਾਉਣੇ ਆ ਜਿਨ੍ਹਾਂ ਨੇ ਉੱਥੇ ਇੱਥੇ ਆਏ ਕੋਈ ਉਹ ਜਿਹੜੇ ਕੰਮ ਕਰਵਾ ਰਹੇ ਤੁਹਾਡੇ ਕੋਲੋਂ, ਜਾਂ ਵੀਡੀਓ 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 ਜਾਂ ਕੌਣ ਸੈਕਟਰੀ?
ਉਹ ਇੱਥੇ ਹੀ ਮੁੰਡਾ ਜਿਹੜਾ, ਹਾਂ, ਇੱਥੇ ਮੁੰਡਾ ਵਾ।
ਉਹਨੇ ਮੁੰਡੇ ਨੇ
ਉਹ ਉਹ ਤਾਂ ਨਸੀਰਪੁਰ ਦਾ, ਉਹ ਨਹੀਂ ਆਏ ਹਜੇ।
ਹਾਂ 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 ਚਲੋ ਤੁਸੀਂ ਹਾਲਾਤ ਦੇ ਸਕਦੇ ਹੋ ਕਿ ਇਹ ਇਸ ਉਮਰ ਦੇ ਵਿੱਚ ਵੀ ਬੰਨ ਨੂੰ ਬਚਾਉਣ।
ਹਾਂ। ਘਰ ਵਾਲਾ ਵੀ ਮੇਰੇ ਹੈ ਨੀ ਗਾ, ਘਰ ਵਾਲਾ ਵੀ ਹੈ ਨੀ ਗਾ, ਤੇ ਅਸੀਂ ਏਦਾਂ ਹੀ ਮਤਲਬ ਇਹ ਮਾਂ ਜੀ ਸਾਡੇ, ਇਹ ਸਾਡੀ ਦਾਦੀ ਲੱਗਦੀ ਆ, ਤੇ ਅਸੀਂ ਏਦਾਂ ਹੀ ਸਾਰੀਆਂ, ਉਹ ਬੀਬੀ ਦਾ ਵੀ ਘਰ ਵਾਲਾ ਹੈ ਨਹੀਂ, ਤੇ ਏਦਾਂ ਵੀ ਅਸੀਂ ਆਪਦਾ
ਹਾਂਜੀ, ਹਾਂ
ਸਾਡੇ ਵੀ ਹੈ ਨਹੀਂ ਗਾ।
ਕਰਦੇ ਆ।
ਹਾਂ ਤੇ ਕਿੰਨੇ ਤੁਹਾਨੂੰ ਵੀ ਚਾਰ ਮਹੀਨੇ ਹੋ ਗਏ ਪੈਸੇ ਨੇ।
ਹਾਂ, ਸਾਨੂੰ ਚ- ਹਾਂ,
ਪਿੰਡ ਕੀ ਜਿਹੜਾ ਤੁਹਾਡਾ ਜੀ?
ਡਾਲਾ ਹੀ ਆ,
ਮੰਡਾਲਾ।
ਮੰਡਾਲਾ ਪਿੰਡ ਹੈ। ਇੱਥੋਂ ਬੰਨ ਟੁੱਟਾ ਸੀ ਉੱਨੀ ਦੇ ਵਿੱਚ ਵੀ ਤੇ ਤੇਈ ਚ ਵੀ ਟੁੱਟਾ ਸੀਗਾ,
ਮਡਾਲਾ ਪਿੰਡ।
ਟੁੱਟਾ ਸੀਗਾ, ਟੁੱਟਾ ਸੀਗਾ, ਹਾਂ।
ਤੇ ਉਹ ਉਦੋਂ ਕਿੱਦਾਂ ਦੇ ਹਾਲਾਤ ਸੀਗੇ?
ਉਦੋਂ ਵੀ ਇੱਦਾਂ ਸੀਗੇ, ਐਤਕੀ ਸਕੇ ਇੱਧਰ ਪਾਣੀ ਆਇਆ ਨਹੀਂ, ਝੂਠ ਨਹੀਂ ਮਾਰਨਾ, ਇੱਧਰ ਪਾਣੀ ਆਇਆ ਨਹੀਂ। ਉਦੋਂ ਤੇ ਆਹ ਉੱਥੋਂ ਬੰਨ੍ਹ ਟੁੱਟ ਗਿਆ ਸੀਗਾ, ਇੱਕ ਇੱਧਰੋਂ ਟੁੱਟ ਗਿਆ, ਇੱਕ ਉੱਧਰੋਂ ਟੁੱਟ ਗਿਆ ਸੀ। ਉਹ ਤਾਂ ਪਿੰਡ ਨੂੰ ਘੇਰਾ ਹੀ ਪੈ ਗਿਆ ਸੀਗਾ।
ਟਰਾਲੀਆਂ ਵੀ ਰੁੜ ਗਈਆਂ ਸੀਗੀਆਂ।
ਬਹੁਤ ਰੁੜੀਆਂ ਸੀ, ਹਾਂ, ਟਰਾਲੀਆਂ ਰੁੜੀਆਂ ਸੀ।
ਤੁਸੀਂ ਹਾਲਾਤ ਦੇਖ ਸਕਦੇ ਹੋ ਕਿ ਇਹ ਸਤਲੁਜ ਦਰਿਆ ਵਾ, ਜਿਸ ਦਾ ਮਨੂ ਮਾਛੀ ਦੇ ਕੋਲ ਤੇ ਬੰਨ੍ਹ ਟੁੱਟ ਗਿਆ, ਪਰ ਹੁਣ ਇਹ ਨਰੇਗਾ ਵਾਲੇ ਜਿਹੜੇ ਉਹ ਬੋਰੇ ਭਰੇ ਹੋਏ ਤੁਸੀਂ ਦੇਖ ਸਕਦੇ ਹੋ, ਨਰੇਗਾ ਵਾਲੇ ਭਰ ਰਹੇ ਨੇ। ਉਹਨਾਂ ਦਾ ਪਰ ਇਹ ਕਹਿਣਾ ਕਿ ਚਾਰ ਮਹੀਨੇ ਤੋਂ ਸਾਨੂੰ ਲਗਾਤਾਰ ਪੈਸੇ ਨਹੀਂ ਮਿਲ ਰਹੇ, ਪਰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਹਾਂ ਵੀ ਬੰਨ੍ਹ ਬਚਾਇਆ ਜਾਵੇ। ਤੇ ਇੱਕ ਕੋਠਾ ਵੀ ਤੁਹਾਨੂੰ ਤਸਵੀਰਾਂ ਦੇਖ ਦੇਣਾ ਕਿ ਆਹ ਕੋਠਾ ਇੱਕ ਮੋਟਰ ਵਾਲਾ ਜਾਂ ਕੋਈ ਹੋਰ ਆ, ਉਹ ਡੁੱਬਿਆ ਪਿਆ ਵਾ, ਉੱਤੇ ਘਾਹ ਉੱਗਿਆ ਹੋਇਆ ਵਾ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਕਿਸੇ ਵੇਲੇ ਵੀ ਇਸ ਬੰਨ੍ਹ ਦੇ ਵਿੱਚੋਂ ਖੁੱਡ ਪੈ ਸਕਦੀ ਆ, ਨੁਕਸਾਨ ਹੋ ਸਕਦਾ, ਜਿਸ ਦੇ ਨਾਲ ਸੁਲਤਾਨਪੁਰ ਲੋਧੀ ਦੇ ਵੀਹ ਤੋਂ ਪੱਚੀ ਪਿੰਡ, ਜਲੰਧਰ ਜ਼ਿਲ੍ਹੇ ਦੇ ਦਸ ਤੋਂ ਪੰਦਰਾਂ ਪਿੰਡ ਪ੍ਰਭਾਵਿਤ ਹੋ ਸਕਦੇ ਨੇ। ਕੈਮਰਾਮੈਨ ਚੰਨੀ ਦੇ ਨਾਲ ਚਰਨਜੀਤ ਸਿੰਘ ਢਿੱਲੋਂ, P T C news.